ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ, ਪ੍ਰਿੰਟ ਸੂਟ ਵੀ ਦਿਖਾਵਾਂਗੇ, ਵਰਕ ਕੀਤੇ ਵੀ ਦਿਖਾਵਾਂਗੇ ਤੇ ਸਟਿਚਿੰਗ ਵੀ ਦਿਖਾਵਾਂਗੇ। ਤੁਸੀਂ ਦੇਖੋ ਨਾ, ਪ੍ਰਿੰਟ ਸੂਟਾਂ ਨੂੰ ਇਸ ਤਰ੍ਹਾਂ ਡਿਜ਼ਾਈਨ ਕਰਵਾ ਸਕਦੇ ਹੋ ਸਟਿਚਿੰਗ ਦੇ ਵਿੱਚ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਜਿਹੜਾ ਰੈਡੀ ਹੋਇਆ। ਪੋਟਲੀ ਬਟਨ ਲਗਾਏ ਨੇਗੇ ਤੇ ਇਸ ਤਰ੍ਹਾਂ ਬਾਹਾਂ ਤੇ ਡਿਜ਼ਾਈਨ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਦਾਂ ਤੁਸੀਂ ਇਹਨਾਂ ਨੂੰ ਮਤਲਬ ਰੈਡੀ ਕਰਵਾ ਸਕਦੇ ਹੋ ਸੂਟਸ ਨੂੰ। ਤੇ ਇਸ ਤੋਂ ਬਾਅਦ ਦੇਖੋ, ਇਹ ਵਾਲਾ ਸੂਟ ਹੈਗਾ ਜਿਹੜਾ ਆਪਣਾ ਕਾਫੀ ਜ਼ਿਆਦਾ ਸੇਲ ਹੋਇਆ ਹਨਾ। ਇਹਨੂੰ ਆਪਾਂ ਇਦਾਂ ਆਲ ਓਵਰ ਸੂਟ ਸੀਗਾ ਤੇ ਕਸਟਮਰਾਂ ਦੇ ਸੂਟ ਨੇਗੇ ਤੇ ਇਸ ਤਰ੍ਹਾਂ ਦੇਖੋ ਆਪਾਂ ਘੇਰੇ ਤੇ ਡਿਜ਼ਾਈਨ ਦਿੱਤਾ ਹੈਗਾ ਤੇ ਨੈਕ ਤੇ ਇਸ ਤਰ੍ਹਾਂ ਆਪਾਂ ਡਿਜ਼ਾਈਨ ਦਿੱਤਾ ਹੈਗਾ ਸਾਰਾ ਪੇਸਟਿੰਗ ਪੱਟੀ ਲਗਾ ਕੇ ਤੇ ਇਸ ਤਰ੍ਹਾਂ ਆਪਾਂ ਬਾਹਾਂ ਤੇ ਡਿਜ਼ਾਈਨ ਦਿੱਤਾ ਹੈਗਾ। ਕੰਮ ਦੀ ਫਿਨਿਸ਼ਿੰਗ ਤੁਹਾਡੇ ਸਾਹਮਣੇ ਹੈਗੀ ਤੇ ਤੁਹਾਨੂੰ ਪ੍ਰਿੰਟ ਸੂਟ ਵੀ ਦੇਖੋ ਇੰਨੇ ਸੋਹਣੇ ਆਪਾਂ ਰੈਡੀ ਕਰਕੇ ਦਵਾਂਗੇ, ਬਹੁਤ ਜ਼ਿਆਦਾ ਸੋਹਣੇ। ਫਿਰ ਦੇਖੋ, ਇੱਕ ਸੂਟ ਆਪਾਂ ਹੋਰ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਦੇਖੋ ਨੈਕ ਦਾ ਸਟਾਈਲ ਬਣਾਇਆ ਹੈਗਾ, ਵਿੱਚ ਪੱਟੀ ਲਗਾਈ ਹੈਗੀ ਪੇਸਟਿੰਗ ਪੱਟੀ, ਤੇ ਬਾਹਾਂ ਤੇ ਵੀ ਪੱਟੀ ਲਗਾਈ ਹੈਗੀ ਤੇ ਘੇਰੇ ਤੇ ਵੀ, ਕਿਉਂਕਿ ਇਹ ਅਲੱਗ-ਅਲੱਗ ਕਸਟਮਰਾਂ ਦੇ ਸੂਟ ਨੇਗੇ, ਠੀਕ ਹੈ ਜੀ। ਤੇ ਇਹ ਸੂਟ ਦਾ ਵੀ ਡਿਜ਼ਾਈਨ ਹੈਗਾ ਜਿਹੜਾ ਸੇਮ ਹੀ ਹੈਗਾ, ਬਸ ਇਹ 'ਤੇ ਪੱਟੀ ਦਾ ਹੀ ਫਰਕ ਹੈਗਾ। ਇਸ ਤਰ੍ਹਾਂ ਲਗਾਈ ਹੋਈ ਹੈਗੀ ਨੈਕ ਦੇ ਉੱਪਰ ਤੇ ਬਾਹਾਂ ਦੇ ਉੱਪਰ ਇਸ ਤਰ੍ਹਾਂ ਦੇਖੋ ਡਿਜ਼ਾਈਨ ਹਨਾ। ਜਚਾਉਣਾ ਸਾਡੀ ਫੁੱਲ ਜ਼ਿੰਮੇਵਾਰੀ ਹੈ ਵੀ ਤੁਹਾਨੂੰ ਬਹੁਤ ਸੋਹਣਾ ਆਪਾਂ ਜਚਾ ਕੇ ਦੇਵਾਂਗੇ ਸੂਟ। ਤੇ ਇੱਧਰ ਜਿਹੜੇ ਸੂਟ ਨੇਗੇ ਸਾਰੇ ਇਹ ਬਰਬਰੀ ਦੇ ਸੂਟ ਨੇਗੇ, ਆਰਡਰ ਆਏ ਹੋਏ ਨੇਗੇ। ਕੁਝ ਸੂਟ ਅਸੀਂ ਮਤਲਬ ਭੇਜਤੇ ਨੇ ਭੈਣਾਂ ਦੇ, ਪਾਰਸਲ ਲਗਾ ਤੇ, ਤੇ ਕੁਝ ਆ ਪਏ ਨੇਗੇ, ਇੱਧਰ ਪਏ ਨੇ ਸੂਟ। ਹੁਣ ਮੈਂ ਤੁਹਾਨੂੰ ਥੋੜੇ ਜਿਹੇ ਮਤਲਬ ਵਰਕ ਕੀਤੇ ਹੋਏ ਸੂਟ ਦਿਖਾ ਦਿੰਦੀ ਹਾਂ। ਲਓ ਜੀ, ਦੇਖੋ ਜੀ, ਗਲਾਸ ਸਿਲਕ ਦੇ ਉੱਪਰ ਆਪਾਂ ਸੂਟ ਹੈਗਾ ਜਿਹੜਾ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਦੇਖੋ ਘੇਰੇ ਦਾ ਡਿਜ਼ਾਈਨ ਬਣਾਇਆ ਹੈਗਾ ਤੇ ਪ੍ਰਿੰਟ ਸੂਟਾਂ ਨੂੰ ਵੀ ਤੁਸੀਂ ਦੇਖ ਸਕਦੇ ਹੋ, ਆਪਾਂ ਇੰਨਾ ਸੋਹਣਾ ਡਿਜ਼ਾਈਨ ਬਣਾ ਕੇ ਰੈਡੀ ਕਰ ਸਕਦੇ ਹਾਂਗੇ। ਸੈਂਟਰ ਦੇ ਵਿੱਚ ਦੇਖੋ ਆਪਾਂ ਬੇਲ ਦਿੱਤੀ ਹੈਗੀ। ਤੁਸੀਂ ਇਹਨੂੰ ਮਤਲਬ ਪਲਾਜ਼ੋ ਨਾਲ ਸਿਲਾਈ ਕਰਨਾ ਹੈ ਜਾਂ ਫਿਰ ਤੁਸੀਂ ਇਦਾਂ ਸਲਵਾਰ ਨਾਲ ਵੀਅਰ ਕਰਨਾ। ਦੇਖੋ ਬਾਹਾਂ ਦੇ ਉੱਪਰ ਹਨਾ ਪੈਚ ਲਗਾ ਕੇ। ਸਾਰੇ ਹੀ ਸਾਡੇ ਆਪਣੇ ਖੁਦ ਦੇ ਡਿਜ਼ਾਈਨ ਨੇ, ਕੋਈ ਮਤਲਬ ਕਿਸੇ ਦਾ ਕਾਪੀ ਡਿਜ਼ਾਈਨ ਨਹੀਂ ਹੈਗਾ। ਇਹ ਸਾਰੇ ਖੁਦ ਰੈਡੀ ਕੀਤੇ ਹੋਏ ਡਿਜ਼ਾਈਨ ਨੇਗੇ। ਲਓ ਜੀ, ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ ਕੰਮ ਦੀ ਆਪਣੀ। ਇਹ ਆਪਣਾ ਖੁਦ ਦਾ ਡਿਜ਼ਾਈਨ ਕੀਤਾ, ਤਾਂ ਹੀ ਮੈਂ ਤੁਹਾਨੂੰ ਕਹਿ ਦਿੰਦੀ ਹਾਂ ਵੀ ਤੁਸੀਂ ਸਾਡੇ ਤੇ ਗੱਲ ਛੱਡ ਦਿਓ, ਡਿਜ਼ਾਈਨ ਇਸ ਤੋਂ ਵੀ ਹਟ ਕੇ ਵੀ ਵਧੀਆ ਬਣਾ ਕੇ ਦੇਵਾਂਗੇ ਹਨਾ। ਤੇ ਤਾਂ ਹੀ ਮੈਂ ਕਹਿ ਦਿੰਦੀ ਹੁੰਦੀ ਵੀ ਤੁਸੀਂ ਸਾਡੇ ਤੇ ਗੱਲ ਛੱਡ ਦਿਓ, ਅਸੀਂ ਤੁਹਾਨੂੰ ਪੂਰਾ ਸੋਹਣਾ ਡਿਜ਼ਾਈਨ ਬਣਾ ਕੇ ਦੇਵਾਂਗੇ। ਇਸ ਤਰ੍ਹਾਂ ਦੇਖੋ ਆਪਾਂ ਖੁਦ ਜਿਹੜੇ ਡਿਜ਼ਾਈਨ ਰੈਡੀ ਕਰਦੇ ਹਾਂ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ। ਜੇ ਤੁਸੀਂ ਆਪਣੇ ਡਿਜ਼ਾਈਨ ਵੀ ਦੇਣਾ ਚਾਹੁੰਦੇ ਹੋ, ਉਹ ਵੀ ਦੇ ਸਕਦੇ ਹੋ। ਕੋਈ ਵੀ ਹੈਂਡ ਦੇ ਵਿੱਚ, ਆਰੀ ਦੇ ਵਿੱਚ, ਜਿਵੇਂ ਵੀ ਤੁਸੀਂ ਦੇਣਾ ਚਾਹੁੰਦੇ ਹੋ, ਦੇ ਸਕਦੇ ਹੋਗੇ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਬਲੈਕ ਸੂਟ ਹੈਗਾ।
ਕੰਮ ਅਕੋਰਡਿੰਗ ਦੇਖੋ ਪ੍ਰਾਈਸ ਹੁੰਦਾ ਹਨਾ, ਕੰਮ ਸਾਡਾ ਬੋਲਦਾ ਹੈਗਾ। ਤੁਸੀਂ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ। ਇਹ ਘੇਰੇ ਦਾ ਕੰਮ ਆ ਜਾਊਗਾ, ਤੁਸੀਂ ਦੇਖ ਸਕਦੇ ਹੋਗੇ ਹਨਾ, ਸਾਰਾ ਜਰੀ ਦਾ ਕੰਮ ਕੀਤਾ ਹੋਇਆ ਹੈ। ਜਰੀ ਦੇ ਕੰਮ 'ਚ ਵੀ ਤੁਸੀਂ ਕਿੰਨਾ ਬਰੀਕੀ ਦਾ ਕੰਮ ਹੈ, ਫਿਨਿਸ਼ਿੰਗ ਚੈੱਕ ਕਰੋ ਸਾਡੇ ਕੰਮ ਦੀ, ਤੇ ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਕੀਤਾ ਹੋਇਆ ਡਿਜ਼ਾਈਨ। ਤੇ ਇਸ ਤਰ੍ਹਾਂ ਇਹ ਬਾਹਾਂ ਦਾ ਕੰਮ ਆ ਜਾਊਗਾ ਤੇ ਇਹਦੇ ਨਾਲ ਹੈਗੀ ਕਰੀਮ ਕਲਰ ਦੀ ਬਾਟਮ ਹੈਗੀ। ਬਾਟਮ ਤੇ ਤੁਸੀਂ ਦੇਖ ਸਕਦੇ ਹੋ ਆਪਾਂ ਬਲੈਕ ਥ੍ਰੈਡ ਲਗਾ ਕੇ ਮਿਰਰ ਵਰਕ ਕੀਤਾ, ਜਰੀ ਦਾ ਕੀਤਾ ਕੰਮ। ਇਹ ਦੇਖੋ ਸੂਟ ਪਾਉਂਦੇ ਨੇ ਪਾਰਟੀ ਵੇਅਰ ਤੇ ਬਹੁਤ ਜ਼ਿਆਦਾ ਸੋਹਣੇ ਜੱਚਦੇ ਨੇ ਇਦਾਂ ਦੇ ਸੂਟ। ਤੇ ਇਹਦੇ ਨਾਲ ਆਪਣੇ ਕੋਲੇ ਬਹੁਤ ਸਾਰਾ ਫੈਬਰਿਕ ਹੈਗਾ ਗਾ, ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਬਾਅਦ ਮੈਂ ਵੀਅਰ ਕੀਤਾ ਸੀ ਜੀ ਸੂਟ, ਉਹਦੇ ਨਾਲ ਦੇ ਸੂਟ ਨੇਗੇ ਜਿਹੜੇ ਰੈਡੀ ਹੋ ਕੇ ਆਏ ਨੇਗੇ ਸਾਰੇ। ਹੋਰ ਵੀ ਪੀਸ ਗਏ ਹੋਏ ਨੇ ਰੈਡੀ ਹੋਣ ਵਾਸਤੇ। ਕੁਝ ਭੈਣਾਂ ਨੇ ਡਿਜ਼ਾਈਨ ਡਿਫਰੈਂਟ ਕਰਵਾ ਲਏ ਤੇ ਇਹਦੇ ਵਿੱਚ ਡਿਫਰੈਂਟ ਡਿਜ਼ਾਈਨ ਕੀ ਹੈਗਾ, ਉਹ ਕਹਿੰਦੇ ਸਾਨੂੰ ਘੇਰੇ ਦਾ ਕੰਮ ਚਾਹੀਦਾ। ਦੇਖੋ ਤੁਸੀਂ ਹਨਾ, ਕੋਈ ਵੀ ਪ੍ਰਿੰਟ ਸਿਲੈਕਟ ਕਰ ਲਓ, ਜੂਟ ਦੇ ਵਿੱਚ ਬਹੁਤ ਸਾਰੇ ਪ੍ਰਿੰਟ ਆਪਣੇ ਕੋਲੇ ਹੈਗੇ ਨੇਗੇ, ਤੁਸੀਂ ਪ੍ਰਿੰਟ ਸਿਲੈਕਟ ਕਰ ਲਓ। ਵੀਡੀਓ ਪਾਈ ਹੋਈ ਹੈ ਆਪਣੀ ਜੂਟ ਦੇ ਵਿੱਚ, ਕੁਛ ਕੁ ਰਹਿੰਦੇ ਨੇਗੇ, ਕੰਮ ਜਚਾਉਣਾ ਸਾਡੀ ਜ਼ਿੰਮੇਵਾਰੀ ਹੈ। ਤੁਸੀਂ ਦੇਖੋ ਇਹ ਸਾਨੂੰ ਘੇਰੇ ਦਾ, ਉਹਨਾਂ ਦਾ ਕੋਈ ਖੁਦ ਆਪਣਾ ਕੋਈ ਡਿਜ਼ਾਈਨ ਨਹੀਂ ਹੈਗਾ, ਸਾਡਾ ਆਪਣਾ ਡਿਜ਼ਾਈਨ ਹੈ। ਸਾਨੂੰ ਸਿਰਫ ਇਹ ਕਿਹਾ ਸੀਗਾ ਘੇਰੇ ਤੇ ਕੰਮ ਹੋਵੇ, ਸਲਵਾਰ ਤੇ ਹੋਵੇ ਤੇ ਬਾਹਾਂ ਤੇ ਹੋਵੇ। ਬਾਜੂ ਤੇ ਤੁਸੀਂ ਕੰਮ ਦੇਖ ਸਕਦੇ ਹੋ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨਾ, ਮਿਰਰ ਵਰਕ ਕੀਤਾ ਹੋਇਆ ਹੈਗਾ। ਤੇ ਭੈਣ ਹੋਣਾਂ ਦੀ ਇਸ ਤਰ੍ਹਾਂ ਬਾਟਮ ਤੇ ਵੀ ਦੇਖੋ ਵਰਕ ਹੈਗਾ, ਜਿੱਦਾਂ ਕਿ ਬਾਹਾਂ ਤੇ ਕੰਮ ਹੈਗਾ, ਠੀਕ ਹੈ ਜੀ। ਕੋਈ ਦੁਪੱਟਾ ਨਹੀਂ ਹੈਗਾ, ਵਿਦਆਊਟ ਦੁਪੱਟਾ ਇਹਨਾਂ ਨੇ ਸੂਟ ਲਿਆ ਹੈਗਾ। ਲਓ ਜੀ, ਇਹਦੇ ਨਾਲ ਦੇ ਸੂਟ ਨੇਗੇ ਜਿਹੜੇ ਰੈਡੀ ਹੋ ਕੇ ਆਏ ਨੇਗੇ। ਲਓ ਜੀ, ਠੀਕ ਹੈ ਜੀ। ਜੇ ਇਹ ਤੁਸੀਂ ਮਤਲਬ ਪ੍ਰਿੰਟ ਫੈਬਰਿਕ ਤੇ ਨਹੀਂ ਕੰਮ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਪਲੇਨ ਫੈਬਰਿਕ ਤੇ ਕੰਮ ਕਰਾ ਸਕਦੇ ਹੋਗੇ, ਕਿਉਂਕਿ ਅਸੀਂ ਕੱਲ ਤੁਹਾਨੂੰ ਸ਼ੋਅ ਕੀਤਾ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਸੀਗਾ। ਬਾਕੀ ਸਾਡਾ ਹਨਾ ਭੈਣਾਂ ਦੇ ਬਹੁਤ ਸਾਰੇ ਮੈਸੇਜ ਆ ਰਹੇ ਨੇਗੇ ਵੀ ਪਲੇਨ ਫੈਬਰਿਕ ਪਸ਼ਮੀਨੇ ਦਾ ਹਨਾ, ਉਹ ਸਾਡਾ ਸਟਾਕ ਹੈਗਾ, ਕਿਉਂਕਿ ਇੱਧਰ ਬਾਰਿਸ਼ਾਂ ਬਹੁਤ ਹੋ ਰਹੀਆਂ ਨੇ। ਸਾਡੇ ਅੱਜ ਬਾਰਿਸ਼ 7 ਵਜੇ ਤੋਂ ਹੋ ਰਹੀ ਹੈਗੀ, ਹੁਣ ਤੱਕ ਕੋਈ ਸੰਭਾਵਨਾ ਨਹੀਂ ਹੈਗੀ, 1 ਮਿੰਟ ਵੀ ਰੁਕੀ ਨਹੀਂ ਹੈਗੀ। ਤੇ ਬਹੁਤ ਟਾਈਮ ਹੋ ਗਿਆ, ਇੰਨਾ ਜ਼ੋਰ ਦਾ ਮੀਂਹ ਪੈ ਰਿਹਾ ਹੈਗਾ ਤੇ ਸਾਰਾ ਮਤਲਬ ਅੱਗੋਂ ਪਿੰਡਾਂ 'ਚ ਜਿੱਦਾਂ ਨਾ ਗਲੀਆਂ ਵਗੈਰਾ ਹੁੰਦੀਆਂ, ਸਾਰੀਆਂ ਭਰੀਆਂ ਪਈਆਂ ਨੇ ਪਾਣੀ ਨਾਲ। ਤੇ ਕੋਈ ਗੱਲ ਨਹੀਂ, ਉਹ ਜਦੋਂ ਆ ਗਿਆ ਬਾਹਰਲੀਆਂ ਭੈਣਾਂ ਲਈ ਹਨਾ, ਮੈਂ ਸਪੈਸ਼ਲ ਇਹ ਵੀਡੀਓ ਦੇ ਵਿੱਚ ਕਿਹਾ ਹੈਗਾ, ਉਹਨਾਂ ਨੂੰ ਚਾਹੀਦਾ ਸੀਗਾ ਫੈਬਰਿਕ, ਉਹਨਾਂ ਨੇ ਵਰਕ ਕਰਾਉਣ ਲਈ ਡਿਜ਼ਾਈਨ ਮੈਨੂੰ ਭੇਜੇ ਪਏ ਨੇ ਭੈਣਾਂ ਨੇ। ਕੋਈ ਗੱਲ ਨਹੀਂ, ਤੁਸੀਂ ਇੱਕ ਅੱਧਾ ਦਿਨ ਵੇਟ ਕਰੋ, ਮੌਸਮ ਸੈੱਟ ਹੋ ਜਾਣ ਦਿਓ ਹਨਾ, ਆ ਜਾਊਗਾ। ਤੇ ਬਾਕੀ ਹਾਂ, ਇੱਕ ਗੱਲ ਮੈਂ ਹੋਰ ਕਰਨਾ ਚਾਹੁੰਦੀ ਹੈਗੀ, ਕਾਫੀ ਭੈਣਾਂ ਦੇ ਆਰਡਰ ਸੀਗੇ, ਮੈਨੂੰ ਕਹਿ ਰਹੀਆਂ ਸੀਗੀਆਂ ਵੀ ਸਾਡੇ ਹਨਾ ਵੀ ਅਸੀਂ ਸੂਟ ਉਹਨਾਂ ਦੇ ਬੁਕਿੰਗ ਹੈਗੇ ਨੇ ਭੈਣ ਹੋਣਾਂ ਦੇ, ਵੀ ਸਾਨੂੰ ਵੀ ਕਿਸੇ ਨੇ ਪਤਾ ਨਹੀਂ ਇੱਦਾਂ ਦੱਸਿਆ ਗਾ ਵੀ ਬਾਹਰ ਵੀ ਆਉਣੇ ਨਹੀਂ ਹੈਗੇ ਸੂਟ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਸੀਂ ਬੇਫਿਕਰ ਹੋ ਕੇ ਆਪਣੇ ਆਰਡਰ ਦਿਓ। ਅਸੀਂ ਡੇਲੀ ਵਾਂਗੂ ਸਾਡੇ ਜਾਂਦੇ ਨੇ USA, Italy, Canada, deliver ਕਰ ਦਿਆਂਗੇ, ਇੱਥੋਂ ਪਹੁੰਚਾਉਂਦੇ ਆਂਗੇ। ਕੋਈ ਇੱਦਾਂ ਦਾ ਰੁਕਾਵਟ ਸਾਨੂੰ ਕਿਸੇ ਨੇ ਨਹੀਂ ਪਾਈ ਵੀ ਤੁਹਾਡਾ ਪਾਰਸਲ ਨੇਗੇ ਜਿਹੜੇ ਨਹੀਂ ਜਾਣੇ। ਆਪਣੇ ਹੁੰਦੇ ਨੇ, DHL ਰਾਹੀਂ ਆਪਾਂ ਪਾਰਸਲ ਕਰ ਦਿਆਂਗੇ, ਠੀਕ ਹੈ ਜੀ। ਤੁਸੀਂ ਬੇਫਿਕਰ ਹੋ ਕੇ ਆਪਣਾ ਆਰਡਰ ਦਿਓ। ਲਓ ਜੀ, ਪਹਿਲਾ ਸੂਟ ਇਹ ਸੀਗਾ, ਇਹਦੇ ਨਾਲ ਦੇ ਸੇਮ ਸੂਟ ਰੈਡੀ ਹੋ ਕੇ ਆਏ ਨੇਗੇ। ਲਓ ਜੀ, ਦੂਜਾ ਸੂਟ ਵੀ ਤੁਸੀਂ ਦੇਖ ਸਕਦੇ ਹੋਗੇ, ਸੇਮ ਹੀ ਰੈਡੀ ਹੋਇਆ ਹੋਇਆ ਹੈਗਾ। ਇਹ ਡਿਫਰੈਂਟ ਕੀਤਾ ਹੋਇਆ ਇਹਨਾਂ ਨੇ, ਬਸ ਘੇਰੇ ਤੇ ਕੰਮ ਕਰਾਇਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਇਹ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ ਕਿ ਇਹ ਤੁਸੀਂ ਪਲੇਨ ਤੇ ਵੀ ਕਰਵਾਓਗੇ ਤਾਂ ਵੀ ਕੰਮ ਹੈਗਾ, ਕਾਫੀ ਜ਼ਿਆਦਾ ਸੋਹਣਾ ਲੱਗੂਗਾ। ਫਿਰ ਇਹ ਮੇਰੇ ਨਾਲ ਦੇ ਸੂਟ ਨੇਗੇ, ਰੈਡੀ ਹੋ ਕੇ ਆਏ ਨੇ। ਹਜੇ ਹੋਰ ਵੀ ਗਏ ਹੋਏ ਨੇ ਭੈਣਾਂ ਦੇ ਸੂਟ ਰੈਡੀ ਹੋਣ ਵਾਸਤੇ। ਲਓ ਜੀ, ਦੇਖੋ, ਠੀਕ ਹੈ ਜੀ। ਇਸ ਤਰ੍ਹਾਂ ਇਹ ਇਹਨਾਂ ਨੇ ਸੇਮ ਕਰਵਾਏ ਨੇ ਬਿਲਕੁਲ, ਹਨਾ, ਸੂਟ ਤੇ ਕੋਈ ਇੱਦਾਂ ਨਹੀਂ ਕਰਵਾਇਆ ਹੈਗਾ ਵੀ ਕੋਈ ਸਟਾਈਲ ਦੇ ਵਿੱਚ ਫਰਕ ਹੈ। ਤੇ ਨੈਕਸਟ ਸੂਟ ਵੀ ਸੇਮ ਹੀ ਬਣ ਕੇ ਆਇਆ ਹੋਇਆ। ਇਹ ਪੂਰਾ ਰੋਲ ਸੀਗਾ ਆਪਣੇ ਕੋਲੇ, ਰੋਲ ਆਪਣਾ ਕਾਰੀਗਰ ਕੋਲੇ ਗਿਆ ਹੋਇਆ ਗਾ, ਹਜੇ ਹੋਰ ਸੂਟ ਬਣ ਰਹੇ ਨੇਗੇ। ਤੇ ਇਹ ਬਾਹਾਂ ਨੇਗੀਆਂ, ਬਾਜੂ ਦੇ ਉੱਪਰ ਕੰਮ ਹੈਗਾ ਇਸ ਤਰ੍ਹਾਂ, ਦੇਖੋ, ਇੱਦਾਂ ਆ ਜਾਊਗਾ। ਮੇਰੇ ਨਾ ਬਾਹਾਂ ਦੇ ਉੱਪਰ ਕੰਮ ਪੈਚ ਲਗਾ ਕੇ ਉੱਪਰ ਸੀਗਾ, ਥੋੜ੍ਹਾ ਜਿਹਾ ਆਪਾਂ ਚੇਂਜ ਕਰਤਾ, ਸਟਾਈਲ ਇੱਦਾਂ ਬਣਾਤਾ। ਇਹ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ। ਅੱਗੇ ਪੈਚ ਜਿਹਾ ਲੱਗ ਕੇ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈ ਨਾ, ਜਿੱਦਾਂ ਕਿ ਵਰਕ ਕਰਾਉਂਦੀਆਂ ਨੇ ਭੈਣਾਂ। ਤੁਸੀਂ ਆਪਣਾ ਡਿਜ਼ਾਈਨ ਦੇ ਦਿਓ, ਆਪਾਂ ਆਪ ਤੁਹਾਡਾ ਡਿਜ਼ਾਈਨ ਬਣਾ ਦਾਂਗੇ, ਉਦੋਂ ਵੀ ਸੋਹਣਾ ਬਣਾ ਕੇ ਦੇਵਾਂਗੇ ਡਿਜ਼ਾਈਨ। ਲਓ ਜੀ, ਇਹ ਆਪਾਂ ਛੋਟੇ ਜਿਹੇ ਬੇਬੀ ਦਾ ਰੈਡੀ ਕੀਤਾ ਹੈਗਾ ਸੂਟ ਹੈਗਾ। ਲਓ ਜੀ, ਇਹ ਹੈਗਾ ਜੀ ਕੰਮ ਬਾਹਾਂ ਦਾ ਕੰਮ ਹੈ ਇਹ ਵਾਲਾ ਤਾਂ। ਇਹ ਉਹਨਾਂ ਨੇ ਸਾਨੂੰ ਫੋਟੋ ਸ਼ੇਅਰ ਕੀਤੀ ਸੀਗੀ, ਆਪਾਂ ਡਿੱਟੋ ਸੂਟ ਬਣਾ ਕੇ ਦਿੱਤਾ ਹੈਗਾ। ਇਹ ਬਾਜੂ ਦਾ ਕੰਮ ਹੈਗਾ, ਜਰੀ ਦੇ ਵਿੱਚ ਆਪਾਂ ਬਣਾਉਣਾ ਸੀਗਾ। ਤੇ ਇਸ ਤਰ੍ਹਾਂ ਹਨਾ ਇਹ ਨੈਕ ਹੈਗਾ, ਦੇਖੋ ਸਟਾਈਲ ਤੁਸੀਂ, ਨੈਕ ਬਣਿਆ, ਛੋਟੇ ਜਿਹੇ ਬੱਚੇ ਦਾ ਸੂਟ ਹੈਗਾ। ਜੇ ਤੁਸੀਂ ਵੀ ਆਪਣੇ ਮਤਲਬ ਬੇਟੀਆਂ ਦੇ ਸੂਟ ਵਗੈਰਾ ਰੈਡੀ ਕਰਵਾਉਣੇ ਨੇ, ਇਸ ਤਰ੍ਹਾਂ ਸੂਟ ਰੈਡੀ ਕਰਵਾ ਲਿਆ ਕਰੋ ਹਨਾ, ਬਹੁਤ ਜ਼ਿਆਦਾ ਸੋਹਣੇ ਬਣਦੇ ਨੇਗੇ ਸੂਟ। ਤੇ ਆਹ ਸਲਵਾਰ ਤੇ ਕੰਮ ਆ ਜਾਊਗਾ ਜੀ ਇਹ ਵਾਲਾ, ਇਹ ਬਾਟਮ ਤੇ ਵਰਕ ਹੈ। ਹਾਂਜੀ। ਲਓ ਜੀ, ਇਹ ਹੈਗਾ ਜੀ ਸਲਵਾਰ ਤੇ ਕੰਮ ਹੈਗਾ, ਤੁਸੀਂ ਦੇਖ ਸਕਦੇ ਹੋਗੇ ਬਾਟਮ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ, ਦੇਖੋ ਦੋਨਾਂ ਸਾਈਡ, ਠੀਕ ਹੈ ਜੀ। ਇਹ ਬਣਿਆ ਹੋਇਆ ਜੀ ਸਾਟਨ ਵੈਲਵਟ ਦੇ ਉੱਪਰ ਰੈਡੀ ਕੀਤਾ ਹੋਇਆ ਸੂਟ ਹੈ। ਬਹੁਤ ਸਾਰੇ ਕਲਰ ਹੈਗੇ ਨੇ, ਫੋਟੋਆਂ ਸ਼ੇਅਰ ਕਰਵਾ ਲਿਓ, ਕਰ ਦਾਂਗੇ ਜ਼ਰੂਰ, ਠੀਕ ਹੈ ਜੀ। ਲਓ ਜੀ, ਤੇ ਲਾਸਟ ਸੂਟ ਹੈਗਾ ਜੀ।
ਬਹੁਤ ਜ਼ਿਆਦਾ ਸੋਹਣਾ ਆਪਾਂ ਖਾਦੀ ਦੇ ਉੱਪਰ ਰੈਡੀ ਕੀਤਾ। ਹਜੇ ਆਪਣੇ ਖਾਦੀ ਦੇ ਕਲਰ ਵੀ ਆਉਣੇ ਨੇ, ਉਹ ਆਏ ਨਹੀਂ ਹੈਗੇ ਹਜੇ, ਆ ਜਾਣ ਦੋ, ਫਿਰ ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਦੇਖੋ ਜੀ, ਨੈਕ ਦਾ ਡਿਜ਼ਾਈਨ, ਕੰਮ ਦੀ ਫਿਨਿਸ਼ਿੰਗ ਦੇਖੋ, ਸਾਰਾ ਜਰੀ ਆਰੀ ਦਾ ਕੰਮ ਕੀਤਾ ਹੋਇਆ ਹੈਗਾ ਆਪਾਂ। ਪਾਰਟੀ ਵੇਅਰ ਸੂਟ ਰੈਡੀ ਕਰਵਾਉਣਾ ਤੁਸੀਂ ਕਰਵਾ ਸਕਦੇ ਹੋਗੇ। ਤੇ ਇਸ ਤਰ੍ਹਾਂ ਇਹ ਬਾਹਾਂ ਨੇਗੀਆਂ, ਇੱਧਰ ਬਾਹਾਂ ਨੇਗੀਆਂ, ਫਿਰ ਇੱਧਰ ਸਲੀਵਸ ਤੇ ਬਾਟਮ ਤੇ ਵੀ ਵਰਕ ਹੈਗਾ ਇਹਦੇ, ਸੇਮ ਹੀ ਸਲੀਵਸ ਦੀ ਤਰ੍ਹਾਂ ਬਾਟਮ ਤੇ ਵਰਕ ਹੈਗਾ। ਇਹ ਸਲੀਵਸ ਤੇ ਹੈਗਾ ਤੇ ਇਹ ਘੇਰੇ ਤੇ ਕੰਮ ਕੀਤਾ ਹੋਇਆ ਹੈਗਾ। ਤੁਸੀਂ ਕੰਮ ਦੇਖ ਸਕਦੇ ਹੋਗੇ, ਠੀਕ ਹੈ ਜੀ। ਲਓ ਜੀ, ਇਹਦੀ ਬਾਟਮ ਤੇ ਵੀ ਕੰਮ ਕੀਤਾ ਹੋਇਆ, ਇਸ ਤਰ੍ਹਾਂ ਹਲਕਾ ਜਿਹਾ ਬਾਟਮ ਤੇ ਵਰਕ ਆ ਜਾਊਗਾ। ਦੇਖੋ, ਅਸੀਂ ਹਨਾ ਤੁਹਾਨੂੰ ਮਸ਼ੀਨ ਦੇ ਵਿੱਚ ਵੀ ਤੁਹਾਨੂੰ ਇੰਨੇ ਸੋਹਣੇ ਪਾਰਟੀ ਵੇਅਰ ਲੁੱਕ ਵਾਲੇ ਸੂਟ ਨੇਗੇ, ਤੁਸੀਂ ਫੈਬਰਿਕ ਪਸੰਦ ਕਰੋ। ਜੇ ਕਈ ਭੈਣਾਂ ਨੇ ਹਨਾ ਜ਼ਿਆਦਾ ਪੈਸੇ ਨਹੀਂ ਲਗਾਉਣੇ ਹੈਗੇ ਤਾਂ ਤੁਸੀਂ ਇੱਦਾਂ ਮਸ਼ੀਨ ਦੇ ਵਿੱਚ ਕੰਮ ਕਰਵਾ ਸਕਦੇ ਹੋਗੇ। ਇਹਦੇ ਨਾਲ ਦੁਪੱਟਾ ਹੈਗਾ ਸਾਰਾ, ਫੋਰ ਸਾਈਡ ਹਜੇ ਫਿਨਿਸ਼ਿੰਗ ਰਹਿੰਦੀ ਹੈਗੀ, ਫਿਨਿਸ਼ਿੰਗ ਕਰਵਾ ਕੇ ਫਿਰ ਦੇਵਾਂਗੇ ਆਪਾਂ। ਤੇ ਆਪਣੇ ਬਹੁਤ ਪੁਰਾਣੇ ਕਸਟਮਰ ਨੇਗੇ ਭੈਣ ਹੋਣੀ, ਤੇ ਆਪਾਂ ਤੋਂ ਹੀ ਸੂਟ ਰੈਡੀ ਕਰਵਾਉਂਦੇ ਨੇਗੇ। ਲਓ ਜੀ, ਦੇਖੋ ਫੋਰ ਸਾਈਡ ਦੁਪੱਟਾ ਹੈਗਾ, ਸਾਰਾ ਰੈਡੀ ਹੋਇਆ ਹੋਇਆ ਹੈਗਾ, ਦੇਖ ਸਕਦੇ ਹੋਗੇ। ਫਿਨਿਸ਼ਿੰਗ ਹਜੇ ਕਰਵਾਵਾਂਗੇ। ਲਓ ਜੀ, ਸਾਰਾ ਫੋਰ ਸਾਈਡ। ਜੇ ਤੁਸੀਂ ਮਤਲਬ ਘੱਟ ਬਜਟ ਦੇ ਵਿੱਚ ਇਹ ਸੂਟ ਰੈਡੀ ਕਰਵਾਉਣਾ ਤਾਂ ਇਹਦਾ ਦੁਪੱਟਾ ਸਕਿਪ ਕਰਾ ਦਿਓ। ਜੇ ਤੁਸੀਂ ਦੁਪੱਟਾ ਰੱਖੋਗੇ ਹਨਾ ਨਾਲ ਤਾਂ ਫਿਰ <laughs> ਜੇ ਤੁਸੀਂ ਦੁਪੱਟਾ ਰੱਖੋਗੇ ਨਾਲ ਤਾਂ ਫਿਰ ਇਹ ਬਹੁਤ ਜ਼ਿਆਦਾ ਕੋਸਟਲੀ ਪੈ ਜਾਂਦਾ, ਕਿਉਂਕਿ ਦੁਪੱਟਾ ਹੀ ਇਕੱਲਾ 4-5 ਹਜ਼ਾਰ ਦੇ ਵਿੱਚ ਰੈਡੀ ਹੁੰਦਾ। ਕੁਛ ਇਹ ਫੁੱਲ ਪਿਓਰ ਔਰਗੈਂਜ਼ਾ ਤੇ ਦੁਪੱਟਾ ਰੈਡੀ ਕੀਤਾ ਹੋਇਆ ਹੈਗਾ। ਤੇ ਵੈਸੇ ਹੈ ਨਾ ਜਿਨ੍ਹਾਂ ਨੇ ਮਤਲਬ party wear look suit ready ਕਰਵਾਉਣਾ ਤਾਂ ਤੁਸੀਂ ਇਹ ਵਾਲਾ ਇਦਾਂ ਦੁਪੱਟੇ ਨਾਲ ਕਰਵਾ ਲਓ, ਨਹੀਂ ਫਿਰ ਤੁਸੀਂ ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋਗੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਪ੍ਰਿੰਟ ਸੂਟ ਦਿਖਾਉਣੇ ਆ। ਹੁਣ ਆਪਾਂ ਲੈ ਕੇ ਆਏ ਹਾਂ ਜੀ ਤੁਹਾਨੂੰ ਫਲੋਰਾ ਦੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਸੂਟ ਦਿਖਾਉਣੇ ਆਂਗੇ। ਲਓ ਜੀ, ਸਪੈਸ਼ਲ ਬਾਹਰ ਤੋਂ ਡਿਮਾਂਡ ਸੀਗੀ NRI ਕਸਟਮਰਾਂ ਦੀ ਵੀ ਸਾਨੂੰ ਇਦਾਂ ਦੇ ਸੂਟ ਦਿਓ ਵਧੀਆ ਫੈਬਰਿਕ ਦੇ ਵਿੱਚ ਹੈ ਨਾ। ਤੇ ਇਸ ਤਰ੍ਹਾਂ ਇਹਦੀ ਬਾਟਮ ਹੈਗੀ ਤੇ ਨਾਲ ਦੁਪੱਟਾ। ਜਿਹੜੀਆਂ ਭੈਣਾਂ ਨੇ ਉਰੇ ਵਾਲੀਆਂ ਭੈਣਾਂ ਨੇ, ਇੰਡੀਆ ਵਾਲੀਆਂ ਭੈਣਾਂ ਵੀ ਬਹੁਤ ਵਧੀਆ ਕਸਟਮਰ ਨੇਗੇ ਆਪਣੇ, ਜਿਹੜੇ ਲੈਣਾ ਚਾਹੁੰਦੇ ਨੇ ਉਹ ਵੀ ਤੁਸੀਂ ਲੈ ਸਕਦੇ ਹੋ। ਦੇਖੋ, 2.5 ਮੀਟਰ ਦਾ ਖੁੱਲ੍ਹਾ ਡੁੱਲਾ ਦੁਪੱਟਾ ਮਿਲੂਗਾ ਤੁਹਾਨੂੰ ਤੇ ਪ੍ਰਾਈਸ ਇਹਦਾ ਹੈਗਾ ਜੀ 3250। ਇਸ ਤਰ੍ਹਾਂ ਦੇਖੋ ਇਹ ਪ੍ਰਿੰਟ ਬਣਿਆ ਹੋਇਆ, ਠੀਕ ਹੈ ਜੀ। ਮੈਂ ਸਾਰੇ ਸੂਟ ਦਿਖਾਈ ਜਾਊਂਗੀ, ਜਿਹੜੇ ਜਿਹੜੇ ਤੁਹਾਨੂੰ ਪਸੰਦ ਆਈ ਗਏ ਤਾਂ ਤੁਸੀਂ ਦੱਸੀ ਜਾਇਓ। ਲਓ, ਇਹ ਹੈਗਾ ਜੀ ਫੁੱਲ ਪਿਓਰ ਟੈਬੀ ਦੇ ਵਿੱਚ ਸੂਟ ਹੈਗਾ। ਹਾਂਜੀ, ਟੈਬੀ ਬਹੁਤ ਜ਼ਿਆਦਾ ਸੋਹਣੀ ਹੈ, ਬ੍ਰਾਂਡ ਦਾ ਸਟੱਫ ਹੈਗਾ ਸਾਰਾ। ਲਓ ਜੀ, ਇਹ ਵਾਲੀ ਰਹੂਗੀ ਸ਼ਰਟ ਰਹੂਗੀ ਤੇ ਇਸ ਤਰ੍ਹਾਂ ਇਹਦੇ ਨਾਲ ਹੈਗੀ ਹੈ ਪਲੇਨ ਬਾਟਮ ਹੈ, ਅਟੈਚ ਹੈ। ਹੁਣ ਆਪਾਂ ਪਰਸੋਂ ਤੁਹਾਨੂੰ ਸਟਾਕ ਦਿਖਾਇਆ, ਸੌਰੀ, ਕੱਲ ਤੁਹਾਨੂੰ ਸਟਾਕ ਦਿਖਾਇਆ ਸੀਗਾ, ਉਹਦੇ ਨਾਲ ਹੀ ਇਹ ਆਪਾਂ ਸਟਾਕ ਹੈਗਾ ਲੈ ਕੇ ਆਏਂਗੇ, ਸਪੈਸ਼ਲ ਡਿਮਾਂਡ ਦੇ ਉੱਪਰ ਲੈ ਕੇ ਆਏਂਗੇ। ਲਓ ਜੀ, ਇਹਨਾਂ ਦਾ ਪ੍ਰਾਈਸ ਹੈਗਾ ਕਿ 3550। ਦੇਖੋ, ਦੁਪੱਟੇ ਬਹੁਤ ਜ਼ਿਆਦਾ ਸੋਹਣੇ ਨੇ। ਬਾਕੀ ਤੁਸੀਂ ਲੈਸ ਵਗੈਰਾ ਦਾ ਜਦੋਂ ਕੰਮ ਕਰਵਾਓਗੇ ਤੇ ਫਿਨਿਸ਼ਿੰਗ ਕਰਵਾਓਗੇ ਤਾਂ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ ਜਿਹੜਾ ਇਹ ਰੈਡੀ ਹੋ ਚੁੱਕਾ। ਤੇ ਅਗਲਾ ਸੂਟ ਪ੍ਰਿੰਟ ਹੈਗਾ ਜੀ, ਫਲੋਰਾ ਦਾ ਪ੍ਰਿੰਟ ਹੈ ਵੀ, ਟੀਸਟਾ ਬ੍ਰਾਂਡ ਹੈ। ਲਓ ਜੀ, ਇਹ ਵਾਲੀ ਰਹੂਗੀ ਫਰੋਜ਼ੀ ਸ਼ੇਡ ਦੇ ਵਿੱਚ ਸ਼ਰਟ ਰਹੂਗੀ ਤੇ ਇਸ ਤਰ੍ਹਾਂ ਦੀ ਹੈਗੀ ਪਲੇਨ ਬਾਟਮ ਹੈਗੀ ਇਹਦੇ ਨਾਲ। ਇਹ ਵਾਲਾ ਕਲਰ ਬਿਲਕੁਲ ਸਹੀ ਹੈ ਤੇ ਨਾਲ ਟੀਸਟਾ ਦੀ ਹੀ ਬਾਟਮ ਹੈ। 3250 ਪ੍ਰਾਈਸ ਹੈ ਇਹਨਾਂ ਦਾ ਤੇ ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ ਹੈਗਾ। ਲਓ ਜੀ, ਨੈਕਸਟ ਸੂਟ ਵੀ ਹੈਗਾ ਜੀ, ਫਲੋਰਾ ਦਾ ਹੀ ਹੈਗਾ। ਸੇਮ ਦੋ ਹਨਾ, ਦੋ, ਹਾਂ, ਸੇਮ ਦੋ ਡਿਜ਼ਾਈਨ ਲੈ ਕੇ ਆਏਂਗੇ। ਕਾਫੀ ਜ਼ਿਆਦਾ ਸੋਹਣੇ ਸੂਟ ਸੀਗੇ ਇਹ, ਸੇਮ ਹੀ ਨੇਗੇ। ਇਸ ਤੋਂ ਬਾਅਦ ਆ ਗਿਆ ਜੀ ਟੈਬੀ ਦੇ ਵਿੱਚ ਹੈਗਾ ਤੇ ਇਸ ਤਰ੍ਹਾਂ ਇਹ ਹੈਗੀ ਹੈ ਜੀ ਸ਼ਰਟ ਹੈਗੀ ਇਹ ਵਾਲੀ ਤੇ ਇਦਾਂ ਪਲੇਨ ਬਾਟਮ ਹੈਗੀ। ਤੁਸੀਂ ਬਾਟਮ ਤੇ ਵਰਕ ਵਗੈਰਾ ਕਰਾਉਣਾ ਚਾਹੁੰਦੇ, ਕਰਾ ਸਕਦੇ ਹੋ ਤੇ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ। ਇਹਦਾ ਪ੍ਰਾਈਸ ਹੈਗਾ 3550। ਸਾਡੇ ਕੋਲੋਂ ਤੁਹਾਨੂੰ ਫੈਬਰਿਕ ਦੇ ਵਿੱਚ ਹੈ ਨਾ ਕੁਆਲਿਟੀ ਮਿਲੂਗੀ, ਇਹ ਨਹੀਂ ਹੈਗਾ ਵੀ ਕੁਆਲਿਟੀ ਨਹੀਂ ਹੋਣੀ ਹੈਗੀ। ਜੇ ਤੁਸੀਂ ਸਾਡੇ ਤੋਂ 650, 700 ਵਾਲਾ ਸੂਟ ਮੰਗਾ ਲਓ ਤਾਂ ਵੀ ਉਹ ਵੀ ਤੁਹਾਨੂੰ ਮਤਲਬ ਇੰਨਾ ਵਧੀਆ ਫੈਬਰਿਕ ਮਿਲੂਗਾ ਜਿੰਨਾ ਵੀ ਕਹਿ ਦੋ, ਕਿਉਂਕਿ ਅਸੀਂ ਮਾੜਾ ਫੈਬਰਿਕ ਖੁਦ ਨਹੀਂ ਲਾਈਕ ਕਰਦੇ ਹੈਗੇ, ਅਸੀਂ ਲੈ ਕੇ ਵੀ ਨਹੀਂ ਆਉਂਦੇ ਹੈਗੇ, ਤੁਹਾਨੂੰ ਸਹੀ ਗੱਲ ਦੱਸੀਏ। ਲਓ ਜੀ, ਟੈਬੀ ਦੇ ਵਿੱਚ ਹੈਗਾ, ਫਰੋਜ਼ੀ ਸ਼ੇਡ ਹੈਗਾ ਤੇ ਇਸ ਤਰ੍ਹਾਂ ਹਨਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਸ਼ਰਟ ਰਹੂਗੀ ਤੇ ਇਹ ਵਾਲੀ ਹੈਗੀ ਆ ਬਾਟਮ ਹੈ। ਇਹ ਹੈਗਾ ਜੀ ਟੈਬੀ ਦਾ ਸੂਟ ਹੈਗਾ ਤੇ ਇਹਦੇ ਨਾਲ ਦੁਪੱਟਾ ਹੈਗਾ ਜਿਹੜਾ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ ਹੈਗਾ। ਸਿੰਗਲ ਸਿੰਗਲ ਸੂਟ ਹੈਗਾ ਤੇ ਫਾਸਟਲੀ ਆਪਣਾ ਜਲਦੀ ਜਲਦੀ ਆਰਡਰ ਕਰ ਦਿਓ, ਫਿਰ ਇਹ ਰਿਪੀਟ ਨਹੀਂ ਮਿਲਣੇ ਹੈਗੇ। ਲਓ ਜੀ, ਕਿਉਂਕਿ ਸਿੰਗਲ ਸਿੰਗਲ ਹੀ ਮਿਲਿਆ ਸਾਨੂੰ ਵੀ ਸੂਟ। ਲਓ, ਸਕਿਨ ਕਲਰ ਦੇ ਉੱਪਰ ਸੂਟ ਹੈਗਾ, ਬਹੁਤ ਹੀ ਪਿਆਰਾ ਜਿਹਾ, ਬਰਬਰੀ ਦੇ ਵਿੱਚ ਹੈ ਇਹ।
ਲਓ ਜੀ, ਇਹਦੇ ਨਾਲ ਹੈਗੀ ਹੈ ਜੀ ਪਲੇਨ ਮੋਡਾਲ ਦੀ ਬਾਟਮ ਹੈਗੀ ਪਿਓਰ ਦੇ ਵਿੱਚ, ਤੇ ਇਹ ਵਾਲਾ ਹੈਗਾ ਬਰਬਰੀ ਦਾ ਸੂਟ ਹੈਗਾ ਤੇ ਨਾਲ ਬਰਬਰੀ ਦਾ ਹੀ ਦੁਪੱਟਾ ਫੁੱਲ ਪਿਓਰ ਦਾ। ਡਿਜ਼ਾਈਨ ਤੁਸੀਂ ਦੇਖੋ, ਪ੍ਰਿੰਟ ਡਿਜ਼ਾਈਨ ਦੁਪੱਟੇ ਦਾ ਬਹੁਤ ਹੀ ਪਿਆਰਾ ਹੈਗਾ। ਲਓ ਜੀ, ਠੀਕ ਹੈ ਜੀ। ਪ੍ਰਾਈਸ ਇਹਦਾ ਰਹੂਗਾ ਜੀ 3550। ਲਓ ਜੀ, ਟੈਬੀ ਦੇ ਵਿੱਚ ਹੈਗਾ, ਯੈਲੋ ਕਲਰ ਦਾ ਸੂਟ ਹੈ। ਦੇਖੋ ਕਿੰਨੇ ਪਿਆਰੇ ਕਲਰ ਨੇਗੇ। ਤੇ ਇਸ ਤਰ੍ਹਾਂ ਇਹ ਵਾਲੀ ਰਹੂਗੀ ਸ਼ਰਟ ਰਹੂਗੀ ਇੱਦਾਂ, ਤੇ ਇਹ ਵਾਲੀ ਹੈਗੀ ਆ ਬਾਟਮ ਹੈ। ਬਾਟਮ ਵੀ ਮੈਂ ਤੁਹਾਨੂੰ ਬਿਲਕੁਲ ਪਰਫੈਕਟ ਦਿਖਾ ਰਹੀ ਹਾਂ, ਕੈਮਰੇ ਦੇ ਵਿੱਚ ਸਹੀ ਆ ਰਹੀ ਆ। ਤੇ ਇਸ ਤਰ੍ਹਾਂ ਰਹੂਗੀ ਜੀ ਦੁਪੱਟਾ ਰਹੂਗਾ ਇੱਦਾਂ। ਦੇਖੋ, ਬਹੁਤ ਖੁੱਲੇ ਡੁੱਲੇ ਦੁਪੱਟੇ ਨੇਗੇ, ਬਹੁਤ ਜ਼ਿਆਦਾ ਸੋਹਣੇ। ਇਹਨੂੰ ਤੁਸੀਂ ਹਨਾ ਡਿਜ਼ਾਈਨ ਤੁਸੀਂ ਸਾਡੇ ਤੋਂ ਸਿਲਾਈ ਕਰਾਓਗੇ ਤਾਂ ਤੁਹਾਨੂੰ ਬਹੁਤ ਸੋਹਣਾ ਪੱਟੀ ਲਗਾ ਕੇ ਹਨਾ, ਤੇ ਜਿੱਦਾਂ ਕਿ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈਗਾ, ਐਵੇਂ ਤੁਹਾਨੂੰ ਡਿਜ਼ਾਈਨ ਬਣਾ ਕੇ ਦੇਵਾਂਗੇ ਸੋਹਣਾ ਜਿਹਾ। ਲਓ ਜੀ, ਪੀਚ ਬਾਵਾ ਜਿਹਾ ਸ਼ੇਡ ਹੈ, ਬਰਬਰੀ ਦੇ ਵਿੱਚ ਹੈ ਇਹ। ਲਓ ਜੀ, ਇਸ ਤਰ੍ਹਾਂ ਸ਼ਰਟ ਰਹੂਗੀ, ਇਹ ਵਾਲੀ ਬਾਟਮ ਹੈ ਤੇ ਇਹ ਵਾਲਾ ਰਹੂਗਾ ਜੀ ਦੁਪੱਟਾ ਇੱਦਾਂ। ਠੀਕ ਹੈ ਜੀ। ਤੇ ਪ੍ਰਾਈਸ ਇਹਦਾ ਵੀ ਰਹੂਗਾ ਜੀ 3500, 3550। ਲਓ ਜੀ, ਫਲੋਰਾ ਦਾ ਪ੍ਰਿੰਟ ਨੀਚੇ ਪਿਆ, ਫਲੋਰਾ ਦਾ ਪ੍ਰਿੰਟ ਹੈ। ਜਿਹੜਾ ਮੈਂ ਫਰੋਜ਼ੀ ਕਲਰ ਦਿਖਾਇਆ ਨਾ, ਉਹਦਾ ਇਹ ਦੂਜਾ ਸ਼ੇਡ ਹੈਗਾ। ਲਓ ਜੀ, ਦੇਖੋ, ਤੇ ਇਹ ਵਾਲੀ ਸ਼ਰਟ ਹੈ ਇਸ ਤਰ੍ਹਾਂ, ਇਹ ਬਾਟਮ ਦਾ ਫੈਬਰਿਕ ਹੈਗਾ ਰਾਣੀ ਕਲਰ ਦੇ ਵਿੱਚ, ਤੇ ਦੁਪੱਟਾ ਤੁਸੀਂ ਦੇਖ ਸਕਦੇ ਹੋ। ਦੁਪੱਟੇ ਸਾਰੇ ਸਿਰ ਤੇ ਖੜਨ ਵਾਲੇ ਨੇ, ਇਦਾਂ ਨਹੀਂ ਹੈਗਾ। ਦੇਖੋ ਡਿਜ਼ਾਈਨ ਦੁਪੱਟੇ ਦਾ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈਗਾ ਇਸ ਤਰ੍ਹਾਂ। ਠੀਕ ਹੈ ਜੀ, ਵਧੀਆ ਹਨਾ ਬਾਹਰ ਅੰਦਰ ਵਾਲੇ ਸੂਟ ਨੇਗੇ ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਤੇ ਬਾਹਰ ਅੰਦਰ ਪਾਉਣੇ ਨੇਗੇ ਸੂਟ ਤੁਸੀਂ, ਜਿੱਦਾਂ ਕਿ ਇਹ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਲਓ ਜੀ, ਇਹ ਬਰਬਰੀ ਦੇ ਵਿੱਚ ਆ ਜਾਊਗਾ, ਬੇਬੀ ਬਲੂ ਕਲਰ, ਬਾਟਮ ਇਦਾਂ ਦੀ ਆ ਤੇ ਸ਼ਰਟ ਇਸ ਤਰ੍ਹਾਂ। ਬਹੁਤ ਸੋਹਣੇ ਸਰਦਾਰੀ ਕਲਰ ਨੇਗੇ ਸਾਰੇ ਹੀ, ਤੇ ਇਦਾਂ ਹੀ ਦੁਪੱਟਾ। ਲਓ ਜੀ, ਠੀਕ ਹੈ ਜੀ। ਇਹਦਾ ਪ੍ਰਾਈਸ ਰਹੂਗਾ ਜੀ 3550 ਤੇ ਵਿੱਚ ਪ੍ਰਾਈਸ ਹੈਗਾ 3250। ਵਰਕ ਵਾਲੇ ਸੂਟਾਂ ਦਾ ਪ੍ਰਾਈਸ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਲਿਓ, ਕਿਉਂਕਿ ਅਲੱਗ-ਅਲੱਗ ਹੈ ਨਾ। ਤੁਸੀਂ ਮੈਨੂੰ ਫੈਬਰਿਕ ਦੱਸਿਓ ਵੀ ਕਿਤੇ ਰੈਡੀ ਕਰਵਾਉਣਾ, ਜ਼ਰੂਰ ਉਸ ਤਰ੍ਹਾਂ ਅਕੋਰਡਿੰਗ ਪ੍ਰਾਈਸ ਆ ਵੱਧ ਘੱਟ ਹੋ ਜਾਂਦਾ ਹੁੰਦਾ ਹੈਗਾ।
ਕਿਵੇਂ ਦਾ ਕਰਾਉਣਾ ਹੈਗਾ। 3000 2500 ਪਲੱਸ ਮਸ਼ੀਨ ਵਰਕ ਸਟਾਰਟਿੰਗ ਹੈ ਆਪਣੀ। ਆਰੀ ਦਾ ਕੰਮ ਕਰਾਉਂਗੇ, ਥੋੜ੍ਹਾ ਜਿਹਾ ਹੋਰ ਕੋਸਟਲੀ ਹੋ ਜਾਊਗਾ ਵਿੱਚ। ਹੈਂਡ ਦਾ ਕੰਮ ਕਰਾਉਂਗੇ, 7000 ਪਲੱਸ ਸਟਾਰਟਿੰਗ ਹੈਗੀ। ਮੈਂ ਤੁਹਾਨੂੰ ਦੱਸ ਦਿੰਦੀ ਹਾਂ, 7000 ਤੋਂ ਨੀਚੇ ਮਤਲਬ ਕੋਈ ਹਲਕਾ ਫੁਲਕਾ ਡਿਜ਼ਾਈਨ ਤੁਸੀਂ ਰੈਡੀ ਕਰਵਾਉਣਾ, ਉਹ ਹੋ ਜਾਊਗਾ ਤੇ 7000 ਤੋਂ ਸਟਾਰਟਿੰਗ ਹੈ। ਪ੍ਰੋਪਰ ਜਿਹੜੇ ਆਪਾਂ ਡਿਜ਼ਾਈਨ ਭੇਜਦੇ ਹੁੰਦੇ ਹਾਂ, ਤੁਸੀਂ ਮੇਰੇ ਤੋਂ ਪ੍ਰਾਈਸ ਪੁੱਛਦੇ ਹੁੰਦੇ ਹੋ, ਮੈਂ ਤੁਹਾਨੂੰ ਸਾਰੀ ਡਿਟੇਲ ਹੈ ਦੱਸ ਚੁੱਕੀ ਹੈਗੀ। ਬਾਕੀ ਤੁਸੀਂ ਮੇਰੇ ਤੋਂ WhatsApp ਤੇ ਮੈਸੇਜ ਕਰਕੇ ਹਨਾ ਪੁੱਛ ਸਕਦੇ ਹੋ ਕਿਵੇਂ ਦਾ ਸੂਟ ਤੁਸੀਂ ਰੈਡੀ ਕਰਵਾਉਣਾ, ਆਪਣਾ ਡਿਜ਼ਾਈਨ ਭੇਜ ਦਿਓ। ਬਹੁਤ ਜ਼ਿਆਦਾ ਸੋਹਣਾ ਪਲੇਨ ਫੈਬਰਿਕ ਹੈਗਾ ਜਿਹੜਾ ਆਪਣੇ ਕੋਲੇ ਸਟਾਕ ਹੈਗਾ, ਆ ਚੁੱਕਿਆ ਹੈਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।